ਹੈਲੋ ਗਾਇਜ਼, I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਤੋਂ ਆਪਾਂ ਕਰਨ ਲੱਗੇ ਆ ਵਲੌਗਿੰਗ ਸਟਾਰਟ। ਤੇ ਸਵੇਰ ਦੇ ਵੱਜੇ ਹੈਗੇ ਆ 5:30 ਤੇ ਆਪਾਂ ਜਾਣ ਲੱਗੇ ਆ ਖੇਤ ਨੂੰ ਰੇਹ ਲੈ ਕੇ। ਆਪਾਂ ਹੱਕ ਲਿਆ ਆਪਣਾ ਹਰਾ ਘੋੜਾ ਤੇ ਚਲੋ ਦਿਖਾਉਂਦੇ ਆ ਤੁਹਾਨੂੰ ਸੁਬਾਹ ਦੀ ਮਾਹੌਲ ਕਿੱਦਾਂ ਦਾ ਬਣਦਾ ਹੈਗਾ ਤੇ ਕਿਵੇਂ ਦਾ ਨਹੀਂ, ਤੇ ਕੀ ਕੀ ਆਪਾਂ ਪਾ ਰਹੇ ਆ। ਚਲੋ ਮਿਲਦੇ ਆ ਆਪਾਂ ਹੁਣ ਖੇਤ। ਲਓ ਜੀ, ਆਪਾਂ ਆ ਗਏ ਆ ਖੇਤ ਤੇ ਅੱਜ ਪਾਉਣੇ ਹੈਗੇ ਆਪਾਂ ਦਵਾਈ ਵਗੈਰਾ। ਤੇ ਦੇਖਦੇ ਹੈਗੇ ਆ, ਮੋਟਰਾਂ ਚੱਲੀ ਜਾਂਦੀਆਂ ਹੈਗੀਆਂ। ਇੰਨੇ ਤਾਂ ਹੋ ਗਿਆ ਪਾਣੀ ਫੁੱਲ ਤੇ ਝੰਡਾ ਰੋਗ ਪੈ ਚੁੱਕਿਆ ਹੈਗਾ ਮੁੱਛਲ ਨੂੰ। ਤੇ ਹੁਣ ਆਪਾਂ ਕਿਹੜੀ ਕਿਹੜੀ ਦਵਾਈ ਪਾਉਣੇ ਆ ਤੇ ਰੋਜ਼ ਦੀ ਵਲੌਗਿੰਗ ਆਇਆ ਕਰੂਗੀ, ਮੈਂ ਤੇ ਭਮੱਕੜ ਕੀ ਕਰਦੇ ਆ, ਸਾਡਾ ਰੋਜ਼ ਦਾ ਕਾਰੋਬਾਰ, ਰੂਟੀਨ। ਡੇਲੀ ਰੂਟੀਨ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦੇ ਵਲੌਗ ਚਾਹੀਦੇ ਹੈਗੇ ਆ। ਤੇ ਭਮੱਕੜ ਸਿਆਂ ਵੀ ਆ ਗਿਆ ਹੈਗਾ। ਇੱਧਰ ਝੋਨਾ ਸੁੱਕਿਆ ਪਿਆ ਹੈਗਾ, ਉੱਧਰ ਪਾਣੀ ਫੁੱਲ। ਸੋ ਇਹ ਆਪਣਾ ਨਹੀਂ ਹੈਗਾ ਇੰਨਾ ਇੰਨਾ 1.5 ਕਿੱਲਾ ਇਹ ਆਪਣਾ ਨਹੀਂ, ਉਸ ਤੋਂ ਅੱਗੇ ਆਪਣਾ ਸਟਾਰਟ ਹੁੰਦਾ। ਲਾਈਟ ਚੱਲੀ ਜਾਂਦੀ ਆ। ਮੈਂ ਲੈ ਕੇ ਆਇਆ ਟਰੈਕਟਰ ਤੇ ਭਮੱਕੜ ਆਈ ਜਾਂਦਾ ਮੋਟਰਸਾਈਕਲ ਤੇ। ਤੇ ਸਵੇਰ ਦਾ ਟਾਈਮ ਆ ਤੇ ਥੋੜੇ ਥੋੜੇ ਕੱਖ ਵੀ ਕੱਢਾਂਗੇ ਅੱਜ। ਹੁਣ ਯੂਰੀਆ ਚ ਪਾਉਣ ਲੱਗੇ ਹੈਗੇ ਆ, ਮਥੈਲ ਪਾਉਣੀ ਆ ਪਹਿਲੀ ਵਾਲੀ ਚ ਤੇ ਬਾਕੀ ਹੁਣ ਇਹਨਾਂ ਦੇ ਸਿਰ ਤੇ ਆ। ਇਹ ਦੁਕਾਨਦਾਰ ਕਹਿੰਦਾ ਨਾ ਵੀ ਇਹ ਪਾਉਣੀ ਬਹੁਤ ਔਖੀ ਆ, ਜੇ ਕਹਿੰਦਾ ਸਹੀ ਪੈ ਜੇ ਤਾਂ ਫਿਰ ਝੰਡਾ ਰੋਗ ਮਰਦਾ। ਤੇ ਕਿਤੇ ਕਿਤੇ ਝੰਡਾ ਰੋਗ ਹੈਗਾ। ਤੇ ਆਪਾਂ ਮੈਨਕਾਈਂਡ ਦੀ ਯੂਜ਼ ਕਰ ਰਹੇ ਹੈਗੇ ਆ ਪੈਕੋ ਪਲੱਸ। ਇਹ ਹੈਗੀ 2 ਕਿੱਲਿਆਂ ਦੀ। ਤੇ ਤੁਸੀਂ ਦੱਸੋ ਤੁਹਾਡੇ ਕੀ ਰੇਟ ਪੈ ਰਹੀ ਆ? ਆਪਣੇ ਤਾਂ ਪੈ ਰਹੀ ਹੈਗੀ ਆ 500, 550, 450 ਕਿੱਲੇ ਦਾ ਰੇਟ। ਇਹ 2 ਕਿੱਲਿਆਂ ਦੀ ਆ। ਬਾਕੀ ਤੁਸੀਂ ਪੜ੍ਹ ਲਓ ਸਟਾਪ ਕਰਕੇ। ਦੂਜੀ ਰੇਹ ਆ ਇਹ ਤੇ ਆਪਣੇ ਉਹੀ ਬੰਦੇ ਆ ਗਏ ਪਾਉਣ ਵਾਲੇ।
ਆਹ ਬਾਈ ਦਾ ਮੁੰਡਾ ਬਾਹਰ ਹੈਗਾ। ਕਿਹੜੇ, ਸਾਊਦੀ? ਦੁਬਈ। ਜਿਹੜੇ ਦੁਬਈ ਤੋਂ ਵੇਖਦੇ, ਜਾ ਕੇ ਮਿਲ ਲਓ।
ਲਓ ਜੀ।
ਹਨਾ ਭੌਂਕੜੇ? ਭੌਂਕੜ ਦਾ ਸੁਬਹ ਸੁਬਹ ਬਣਦਾ ਨਹੀਂ ਮੂਡ। ਇਹ ਕਿਉਂ ਪੰਗੇ ਲਈ ਜਾਂਦਾ ਇਹਨਾਂ ਪਨੀਰੀ ਨਾਲ? ਇੱਧਰ ਕਰਦਾ।
50 ਗ੍ਰਾਮ ਹੋਰ।
ਰੁਕ ਜਾ, ਹਜੇ ਸਪਰੇਅ ਦਵਾਈ ਪਾਉਣ ਲੱਗਿਆ, ਹੁਣ ਨਾ ਪੰਗਾ ਲਈਂ। 50। ਬਸ, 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 ਹੋ ਗਈ ਹੋਣੀ, ਜ਼ਿਆਦਾ ਨਹੀਂ ਟੱਪ ਗਈ।
50 ਅਜੇ ਨਹੀਂ ਜੀ।
ਇਹ ਤਾਂ 100 ਦੀ ਸੀਗੀ ਕੁੱਪੀ।
ਇੱਥੇ ਹੋਈ ਹੈ 50, 75 ਗ੍ਰਾਮ ਦੀ ਹੈ।
75 ਦੀ ਆ।
ਡਾਟਾ ਲਾ।
ਲੈ ਬਈ, ਇਹਨੂੰ ਕਹਿ ਦਿੰਦਾ ਨਾ, ਇਹ ਲਾਉਣੀ ਸਭ ਤੋਂ ਔਖੀ ਦਵਾਈ ਇਹ ਹੈ, ਕਿਉਂਕਿ ਇਹ ਪੈਂਦੀ ਹੈ 50 ਗ੍ਰਾਮ ਗੱਟੇ ਦੀ। ਤੇ ਗੱਟੇ 'ਚ 50 ਗ੍ਰਾਮ ਲਾਉਣੀ, ਤੁਸੀਂ ਜਿਹੜੇ ਤਾਂ ਕਿਸਾਨ ਹੈਗੇ ਉਹ ਤਾਂ ਆਪ ਹੀ ਬੁੱਝ ਜਾਣਗੇ, ਤੇ ਬਾਕੀ ਜਿਹੜੇ ਇੱਥੇ ਦੂਜੇ ਬੈਠੇ ਉਹਨਾਂ ਨੂੰ ਤਾਂ ਕਹਿਣਾ ਬਈ ਇਹ ਜ਼ਹਿਰ ਪਾਈ ਜਾਂਦੇ ਆ, ਜ਼ਹਿਰ।
ਪਾਣੀ ਲਿਆ ਬੁੱਲੂ।
ਬਸ ਲੋੜ ਹੀ ਨਹੀਂ ਪਾਣੀ ਦੀ। ਲੈ, ਹੁਣ ਨਾਲ ਪਾਈ ਜਾਂਦੇ 1263 ਵੀ ਨਾਲ ਦੂਹਰਾ ਦੋ ਜੀ ਠੋਕੀਏ।
ਪਾਣੀ ਇੱਥੇ ਲਿਆਵਾਂ?
ਤੇ ਆਪਾਂ ਦਵਾਈ ਕਰ ਰਹੇ ਹਾਂ ਯੂਜ਼ ਮੈਨਕਾਈਂਡ ਦੀ। ਦੱਸੋ ਜੇ ਕਿਵੇਂ ਰਹੂਗੀ ਇਹ ਬ੍ਰਾਂਡ ਵਧੀਆ। ਤੇ 1263 ਪਾ ਰਹੇ ਹਾਂ ਹੁਣ। ਲਾਈਟ ਦੇ ਲੱਗ ਗਿਆ ਪਾਵਰ ਕੱਟ। ਤੇ ਪਰਲਾ ਬੰਦਾ ਬਹਿੰਦਾ ਨਾ ਉਹ ਪੱਲੀ ਤੇ, ਉਹਦਾ ਬਹਿਣਾ ਮਨ੍ਹਾ ਕੀਤਾ ਹੋਇਆ। ਉਹ ਜਿੱਥੇ ਬਹਿੰਦਾ ਗਲਾਸ ਪਾਣੀ ਡੋਲ੍ਹ ਦਿੰਦਾ। ਹੁਣ ਇਹੋ ਜਿਹੇ ਬੰਦੇ ਬਾਹਰ ਭੇਜੇ ਹੁਣ ਵੀ ਭੈਣ ਚੋ ਪੈਸਾ ਹੀ ਪੈਸਾ ਕਮਾ ਦੇਣਗੇ ਤੁਹਾਨੂੰ। ਐਵੇਂ ਲੋਕੀ ਸਪਾਂਸਰ ਹੋਰਾਂ ਨੂੰ ਕਰੀ ਜਾਂਦੇ ਆ। ਇਹਨਾਂ ਨੂੰ ਕਹਿੰਦੇ 1000 ਰੁਪਈਆ ਦਿਹਾੜੀ ਤੇ 1200 ਦੇਵਾਂਗੇ ਬਈ ਤੁਹਾਨੂੰ, ਕਹੇ ਸਾਡੇ ਕੰਮ ਕਰੀ ਚੱਲੋ।
ਬਾਈ, ਸਾਨੂੰ ਲੈ ਜਾਣਾ, ਢੇਰ ਲਾ ਦੇ ਰੁਪਈਏ।
ਸਹੀ ਗੱਲ ਆ।
ਸਾਨੂੰ ਕੀ ਲਿਜਾਂਦਾ ਭੈਣ ਦਾ, ਕੰਮ ਕੁੰਮ ਦੇ ਬੇਸ ਤੇ।
ਲਓ ਜੀ, ਰੇਹ ਕਰਤੀ ਹੈਗੀ ਆ ਪੂਰੀ ਤੇ ਇਹ ਹੈਗੇ ਆਪਣੇ ਝੋਨੇ ਦੇ ਹਾਲਾਤ। ਅੱਜ ਇਹਦੇ ਚ ਤੀਜੀ ਰੇਹ ਪੈ ਰਹੀ ਹੈਗੀ ਆ। ਤੇ ਦੇਖੋ, ਚੈੱਕ ਕਰੋ ਖੇਤਾਂ ਦਾ ਵਿਊ।
ਤੇ ਜਿਹੜਾ ਇੱਧਰਲਾ ਝੋਨਾ ਉਹ ਥੋੜਾ ਜਿਹਾ ਪਛੇਤਾ ਹੈਗਾ। ਤੇ ਲਾਈਟ ਦਾ ਪਾਵਰ ਕੱਟ ਚੱਲ ਰਿਹਾ। ਇਹਨੂੰ ਹਜੇ ਪਹਿਲੀ ਰੇਹ ਸਟਾਰਟ ਹੋਣੀ ਹੈਗੀ ਆ ਤੇ ਇਹਨੂੰ ਦੂਜੀ ਤੇ ਉਧਰ ਤੀਜੀ ਪੈ ਰਹੀ ਆ। ਤੇ ਇਹ ਸੀ ਅੱਜ ਦੀ ਸਾਡਾ ਛੋਟਾ ਜਿਹਾ ਬਲੌਗ। ਦੱਸੋ ਜੇ ਕਿਵੇਂ ਲੱਗਿਆ, ਜੇ ਚੰਗਾ ਲੱਗਿਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ। ਤੇ ਇਦਾਂ ਹੀ ਤੁਹਾਡੇ ਨਾਲ ਹੁਣ ਡੇਲੀ ਦੇ ਵਲੌਗਿੰਗ 'ਚ ਮਿਲਾਂਗੇ।